ਕਿ ਜੇ ਕੋਈ ਬਾਬਰ ਨੂੰ ਜਾਬਰ ਕਹਿ ਸਕਦਾ ਤਾਂ ਇਨਾਂ ਕੋ ਦਮ ਰੱਖੋ ਜੋ ਗਲਤ ਉਹ ਗਲਤ ਕਹਿਣ ਲਈ ਕਿਉਂ ਅਸੀਂ ਅੱਜ ਹਰ ਅਰਦਾਸ ਦੇ ਬਾਅਦ ਕਹਿੰਨੇ ਆ ਜਿਨ੍ਹਾਂ ਨੇ ਮੱਥੇ ਟੇਕੇ ਨਹੀਂ ਉਹਨਾਂ ਦੇ ਖਜ਼ਾਨੇ ਭਰਪੂਰ ਕਰਦਾ ਜੇ ਉਹ 300 ਔਰਤਾਂ ਉਦੋਂ ਜੇਲਾਂ ਦੇ ਵਿੱਚ ਆਪਣਾ ਧਰਮ ਤਬਦੀਲ ਕਰ ਜਾਂਦੀਆਂ ਸੱਚ ਜਾਣਿਓ ਜਿਸ ਅਣਖ ਨਾਲ ਅੱਜ ਸਾਰੇ ਅਸੀਂ ਬੈਠੇ ਆ ਨਾ ਇਹਨਾਂ ਹੋਣੀ ਨਹੀਂ ਉਹ 300 ਔਰਤਾਂ ਵਿੱਚੋਂ ਇੱਕ ਵੀ ਹਿੱਲੀ ਨਹੀਂ ਇੱਕ ਵੀ ਡੋਲੀ ਨਹੀਂ ਇੱਕ ਵੀ ਸਿੱਗੀ ਨਹੀਂ ਕਿੰਨੀਆਂ ਦੇ ਨਾਂ ਸੀ ਯਾਦ ਰੱਖ ਸਕਦੇ ਨਿਵਾਣ ਦੀ ਹੱਦ ਛੂ ਲਈਏ ਨਾ ਸਾਡੀਆਂ ਔਰਤਾਂ ਨੂੰ ਟੈਸਟੋਸਟੀਰੋਨ ਖਵਾਇਆ ਜਾ ਰਿਹਾ ਜੀ ਮੇਲ ਸੈਕਸ ਹਾਰਮੋਨ ਇਹ ਇਹੀ ਧਰਮ ਜਿੱਥੇ ਅੱਜ ਹੀ ਜੜੇ ਪੈਦਾ ਹੋਣ ਲੱਗ ਚੁੱਕੇ ਨੇ ਇਸ ਤੋਂ ਨੀਵਾ ਹੋਰ ਕੀ ਡਿੱਗਾਂਗੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਨਿਕਲੇ ਸੀ ਕਿਸੇ ਵੀ ਸਿੰਘ ਉੱਤੇ ਹੱਥ ਧਰਿਆ ਹੁੰਦਾ ਨਾ ਆਪਣੀ ਜਾਨ ਵਾਰਨ ਲਈ ਤਿਆਰ ਖੜਾ ਹੁੰਦਾ ਬੀਬੀ ਸ਼ਰਨ ਜੀ ਕੋਲ ਜਾਣ ਦਾ ਕੋਈ ਖਾਸ ਮਕਸਦ ਸੀ ਜੇ ਅਸੀਂ ਸਮਝ ਸਕੇ ਹੋਈਏ ਤਾਂ ਉਹ ਮਕਸਦ ਇਹ ਸੀ ਕਿ ਉਸ ਸਮੇਂ ਐਲਾਨ ਸੀ ਕੋਈ ਵੀ ਜਣਾ ਜਿਹੜੀਆਂ ਉੱਥੇ ਲਾਸ਼ਾਂ ਪਈਆਂ ਨੇ ਉਹਨਾਂ ਨੂੰ ਦਫਨਾਉਣ ਲਈ ਨੇੜੇ ਨਹੀਂ ਜਾ ਸਕਦਾ ਫਨਾ ਕਰ ਦਿੱਤਾ ਜਾਏਗਾ ਪੂਰੀ ਮੁਗਲ ਫੌਜ ਸੀ ਹੋਣਾ ਵੀ ਅਜਿਹਾ ਹੀ ਸੀ ਜਿਸ ਕਦਰ ਕਮਾਲ ਦੀ ਚਪੇੜ ਗੁਰੂ ਸਾਹਿਬ ਨੇ ਪੂਰੇ ਮੁਗਲ ਸਮਰਾਜ ਨੂੰ ਮਾਰੀ ਦੁਨੀਆ ਵਿੱਚ ਇਹ ਇਤਿਹਾਸ ਵੀ ਨਹੀਂ ਮਿਲਦਾ ਉਹ ਬੀਬੀ ਜਿਹਦਾ ਆਪਣਾ ਪਤੀ ਉਥੇ ਨਾਲ ਹੀ ਸ਼ਹੀਦ ਹੋਇਆ ਪਿਆ ਸੀ ਇਹ ਸੁਨੇਹਾ ਦਿੱਤਾ ਸੀ ਪੂਰੀ ਦੁਨੀਆ ਨੂੰ ਕਿ ਜਿਸ ਦੇ ਅੱਗੇ ਨਾਂ ਦੇ ਅੱਗੇ ਕੌਰ ਲੱਗ ਜਾਏ ਨਾ ਉਹ ਕਦੇ ਅਫਸੋਸ ਨਹੀਂ ਮਨਾਉਂਦੀ ਚੜਦੀ ਕਲਾ ਵਿੱਚ ਰਹਿੰਦੀ ਉਹਦਾ ਆਪਣਾ ਪਤੀ ਵੀ ਜੇ ਉੱਥੇ ਸ਼ਹੀਦ ਹੋਇਆ ਪਿਆ ਤਾਂ ਉਸੇ ਨੂੰ ਹੁਕਮ ਦਿੱਤਾ ਸੀ ਜਾ ਇਹ ਸਾਰੇ ਜਿੰਨੇ ਵੀ ਉੱਥੇ ਮੇਰੇ ਪੁੱਤਰ ਪਏ ਨੇ ਕਿਸੇ ਦੀ ਵੀ ਬੇਅਦਬੀ ਨਾ ਹੋ ਜਾਏ ਉਸ ਬੀਬੀ ਦਾ ਰਾਤ 2:30 ਵਜੇ ਨਿਕਲਣਾ ਜਿਹਦੇ ਸਾਹਮਣੇ ਪੂਰੀ ਮੁਗਲ ਫੌਜ ਸੀ ਪੂਰੀ ਸੰਤਨਤ ਹਰ ਚੀਜ਼ ਸੀ ਤੋਪਾਂ ਸੀ ਘੋੜੇ ਸੀ ਸਭ ਕੁਝ ਕੁਝ ਵੀ ਨਹੀਂ ਸੀ ਜਿਹੜੀ ਖਤਮ ਤੇ ਅਗਲੇ ਸਾਹਮਣੇ ਨੂੰ ਨਿਸ਼ਤਾ ਨਾ ਬੂਤ ਨਾ ਕਰ ਸਕਦੀ ਹੋਵੇ ਉਹਦੇ باوجود ਉਹ ਇਕੱਲੀ ਧੀ ਤੁਰੀ ਸੀ ਥਾਪੜਾ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਕੋਲੋਂ ਕਿ ਮੈਂ ਉਹ ਕਰ ਵਿਖਾਵਾਂਗੀ ਜਿਹੜੀ ਦੁਨੀਆ ਵਿੱਚ ਕਦੇ ਮਿਸਾਲ ਹੋਰ ਹੋਵੇਗੀ ਨਹੀਂ ਤੇ ਜੋ ਉਸਨੇ ਕਰ ਵਿਖਾਇਆ ਉਹ ਬੀਬੀ ਨੇ ਅੱਜ ਵੀ ਜੇ ਮੁਗਲ ਸਮਰਾਜ ਉਹਦੇ ਸਾਹਮਣੇ ਖੜਾ ਹੋਏਗਾ ਤਾਂ ਅੱਜ ਵੀ ਸ਼ਰਮਿੰਦਾ ਹੋਏਗਾ ਕਿ ਜਿਹੜੇ ਤੋਪਾਂ ਲੈ ਕੇ ਘੋੜੇ ਲੈ ਕੇ ਹਾਥੀ ਲੈ ਕੇ ਪਹੁੰਚੇ ਸਨ ਕਿ ਇਹ ਅੱਗ ਕਿੱਥੋਂ ਨਿਕਲੀ ਦਿਸਦੀ ਏ ਇਹਦਾ ਮਤਲਬ ਹੈ ਕਈ ਲੱਖਾਂ ਦੀ ਉੱਥੇ ਫੌਜ ਖੜੀ ਹੋਣੀ ਹੈ ਤੇ ਇੱਕ ਨਿਹੱਥੀ ਔਰਤ ਨੂੰ ਵੇਖ ਕੇ ਕੀ ਹਾਲ ਹੋਇਆ ਹੋਣਾ ਪੂਰੀ ਮੁਗਲ ਸਲਤਨਤ ਦਾ ਸੋਚਿਆ ਜਾ ਸਕਦਾ ਪਰ ਅਸੀਂ ਲਾਣਾ ਤੇ ਕਿਉਂ ਨਾ ਔਰਤਾਂ ਦਾ ਸਾਰਾ ਇਤਿਹਾਸ ਗਾਇਬ ਕਰ ਦਿੱਤਾ ਜੇ ਅੱਜ ਵੀ ਜੇ ਅਰਦਾਸ ਕਰਦੇ ਹਾਂ ਅਸੀਂ ਕਿਤੇ ਵੀ ਇਹ ਜ਼ਿਕਰ ਨਹੀਂ ਕਰਦੇ ਕਿ ਉਹ 300 ਔਰਤਾਂ ਵਿੱਚੋਂ ਕਿਹਨਾ ਦਾ ਨਾਮ ਸੀ ਕਿਸੇ ਨੇ ਜੇ ਯਾਦ ਰੱਖੀ ਹੋਵੇ ਜੇ ਨਹੀਂ ਤਾਂ ਬੀਬੀ ਲੱਖੀ ਦਾ ਜ਼ਿਕਰ ਮੈਂ ਕਰ ਦਿੰਨੀ ਆ ਜੇ ਉਹ 300 ਔਰਤਾਂ ਉਦੋਂ ਜੇਲਾਂ ਦੇ ਵਿੱਚ ਆਪਣਾ ਧਰਮ ਤਬਦੀਲ ਕਰ ਜਾਂਦੀਆਂ ਸੱਚ ਜਾਣਿਓ ਜਿਸ ਅਣਖ ਨਾਲ ਅੱਜ ਸਾਰੇ ਅਸੀਂ ਬੈਠੇ ਆ ਨਾ ਇਹ ਅਣਖ ਹੋਣੀ ਨਹੀਂ ਸੀ ਉਹ 300 ਔਰਤਾਂ ਵਿੱਚੋਂ ਇੱਕ ਵੀ ਹਿੱਲੀ ਨਹੀਂ ਇੱਕ ਵੀ ਡੋਲੀ ਨਹੀਂ ਇੱਕ ਵੀ ਡਿੱਗੀ ਨਹੀਂ ਇਹੋ ਕਹਿੰਦੀ ਰਹੀ ਕਿ ਇੱਕ ਨਹੀਂ 100 ਵੀ ਪੁੱਤਰ ਹੁੰਦੇ ਕੁਰਬਾਨ ਕਰ ਦਿੰਦੀ ਭੁੱਖੀਆਂ ਤੇ ਆਈਆਂ ਦੇ ਜਿਸ ਤਰੀਕੇ ਛਾਤੀ ਤੇ ਪਾਟ ਰੱਖੇ ਗਏ ਸੀ ਜਿਸ ਤਰੀਕੇ ਆਪਣੇ ਅੱਖਾਂ ਸਾਹਮਣੇ ਉਹਨਾਂ ਨੇ ਨਿੱਕੇ ਨਿੱਕੇ ਬਾਲ ਨੇਜ਼ਿਆਂ ਨਾਲ ਫੁੰਡਵਾ ਦਿੱਤੇ ਸੀ ਤੱਕ ਨਹੀਂ ਕੀਤੀ 300 ਔਰਤਾਂ ਸੀ ਇੱਕ ਜਾਂ ਦੋ ਨਹੀਂ ਕਿੰਨਿਆਂ ਦੇ ਨਾਮ ਅਸੀਂ ਯਾਦ ਰੱਖ ਸਕੇ ਇਹ ਹੀ ਕਾਰਨ ਹੈ ਅੱਜ ਜੇ ਆਪਣੇ ਅੰਦਰ ਝਾਤ ਮਾਰ ਕੇ ਵੇਖਾਂਗੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਤਾਂ ਸਮਝ ਆ ਜਾਂਦਾ ਹੈ ਕਿ ਅਸੀਂ ਨਿਵਾਣ ਵੱਲ ਕਿਉਂ ਜਾ ਰਹੇ ਹਾਂ ਕਿਉਂ ਸਾਡੇ ਧਰਮ ਤੋਂ ਜਿਸ ਨੂੰ ਅਨਿੱਖੜਵਾ ਅੰਗ ਕਿਹਾ ਗਿਆ ਸੀ ਸਾਡੇ ਵਿੱਚੋਂ ਨਿਕਲ ਕੇ ਹੋਰਨਾ ਧਰਮਾਂ ਵਿੱਚ ਤਬਦੀਲ ਕਿਉਂ ਹੋ ਰਹੇ ਨੇ ਕਿਉਂਕਿ ਆਪਣਾ ਉਹ ਅਦਾ ਹਿੱਸਾ ਜਿਸ ਨੂੰ ਬਰਾਬਰੀ ਦਾ ਦਰਜਾ ਨਹੀਂ ਇੱਕ ਕਦਮ ਉਤਾਂ ਦਾ ਦਰਜਾ ਦਿੱਤਾ ਸੀ ਅਸੀਂ ਆਪਣੇ ਇਤਿਹਾਸ ਵਿੱਚੋਂ ਮੰਨਫੀ ਕਰਦੇ ਜਾ ਰਹੇ ਹਾਂ ਬੀਬੀ ਲੱਖੀ ਦਾ ਇਤਿਹਾਸ ਜੇ ਮੈਂ 2 ਮਿੰਟ ਵਿੱਚ ਨਾ ਦੱਸਿਆ ਸ਼ਾਇਦ ਉਹ ਮੁੜ ਕੇ ਫਿਰ ਦਫਾ ਨਹੀਂ ਹੋ ਜਾਣਾ ਬੀਬੀ ਲੱਖੀ ਸਿੱਖ ਨਹੀਂ ਸੀ ਮੁਸਲਮਾਨ ਔਰਤ ਸੀ ਆਪਣੀ ਮਰਜ਼ੀ ਨਾਲ ਤਬਦੀਲ ਹੋਈ ਮੀਰ ਮੰਨੂ ਦੀ ਜੇਲ੍ਹ ਵਿੱਚ ਸਭ ਤੋਂ ਖੂਬਸੂਰਤ ਔਰਤ ਉਹੀ ਸੀ ਬਹੁਤ ਸੌਖਾ ਸੀ ਉਹਦੇ ਲਈ ਵਾਪਸ ਧਰਮ ਉਹੀ ਇਸਲਾਮ ਕਬੂਲ ਕਰ ਲੈਣਾ ਜਿਸ ਲਈ ਉਸਤੇ ਜ਼ੋਰ ਪਾਇਆ ਜਾ ਰਿਹਾ ਸੀ ਪਰ ਉਸ ਬੀਬੀ ਦਾ ਜਿਗਰਾ ਵੇਖ ਲਓ ਜੇ ਤਬਦੀਲ ਹੋਈ ਸੀ ਆਪਣੀ ਮਰਜ਼ੀ ਦੇ ਨਾਲ ਕారణੇ ਸੀ ਕਿ ਇੱਥੇ ਅਣਖ ਜੇ ਔਰਤ ਨੂੰ ਬਰਾਬਰੀ ਦਾ ਦਰਜਾ ਜੇ ਇੱਥੇ ਸਾਨੂੰ ਦੱਬਿਆ ਕੁਚਲਿਆ ਨਹੀਂ ਜਾਂਦਾ ਇਸ ਧਰਮ ਦੇ ਵਿੱਚ ਖੁੱਲੀ ਹਵਾ ਲੈਣਾ ਬਹੁਤ ਵਧੀਆ ਲੱਗਦਾ ਸੀ ਤੇ ਇਸ ਧਰਮ ਦੇ ਵਿੱਚ ਜਿਸ ਢੰਗ ਨਾਲ ਆਪਾਂ ਵਾਰਣ ਦੀ ਜਾਤ ਸਿਖਾਈ ਜਾਂਦੀ ਸੀ ਉਹ ਕਿਤੇ ਹੋਰ ਵੀ ਨਹੀਂ ਸੀ ਅੱਤ ਦੇ ਜ਼ੁਲਮ ਸਹੇ ਸੀ ਅੱਤ ਦੇ ਪੁੱਠਾ ਵੀ ਟੰਗਿਆ ਗਿਆ ਉਹਦੇ ਸਾਹਮਣੇ ਉਹਦੇ ਡੇਢ ਵਰਿਆਂ ਦੇ ਬਾਲ ਦੇ ਜਿਸ ਤਰੀਕੇ ਨੇਜ਼ੇ ਨਾਲ ਤਧੀਰੀਆਂ ਕੱਢੀਆਂ ਗਈਆਂ ਸੀ ਲਹੂ ਦੀਆਂ ਜੋ ਚੀਕਦਾ ਸੀ ਮਾਂ ਸੋਚ ਕੇ ਵੇਖ ਲਿਓ ਅੱਜ ਦੀਆਂ ਮਾਵਾਂ ਜਿਨ੍ਹਾਂ ਦੇ ਸਾਹਮਣੇ ਜੇ ਇਸ ਤਰੀਕੇ ਦਾ ਉਹਨਾਂ ਦੇ ਪੁੱਤਰਾਂ ਦਾ ਵੱਡ ਟੁਕ ਹੋ ਰਹੀ ਹੋਵੇ ਤੱਕੀ ਹਾਲ ਵਿੱਚ ਲੰਗਦੀਆਂ ਨੇ ਪਲ ਨਹੀਂ ਲਾਉਂਦੀਆਂ ਕਿ ਆਪਣਾ ਇੱਥੇ ਇਹ ਕਹਿਣ ਤੱਕ ਕਿ ਅਸੀਂ ਤਾਂ ਹੈ ਹੀ ਨਹੀਂ ਇਸ ਗੁਰੂ ਦੇ ਲਾੜੀ ਨਹੀਂ ਲੱਗੇ ਨੇ ਸਾਡੇ ਤੇ ਜ਼ੁਲਮ ਕਰ ਦਿੱਤਾ ਸਾਡੇ ਉੱਤੇ ਹੀ ਇੰਨਾ ਕਹਿ ਰਿਉਂ ਇੱਥੇ ਤੱਕ ਬੋਲ ਕੇ ਬਿਦਾਵਾ ਲਿਖ ਕੇ ਤੁਰ ਜਾਂਦੇ ਆ ਪਰ ਉਹ ਸਮਝਦੇ ਨਹੀਂ ਕਿ ਜਿਨ੍ਹਾਂ ਨੇ ਉਸ ਸਮੇਂ ਉਹ ਸਭ ਕੁਝ ਜਰਿਆ ਸੀ ਉਦੇ ਬਾਅਦ ਜੇ ਜਿਹੜਾ ਅਸਲ ਇਤਿਹਾਸ ਜਿਹੜੀ ਡੁੰਗਾਈ ਸਿੱਖ ਧਰਮ ਦੀ ਦਿਖਦੀ ਜੇ ਨਾ ਤੁਸੀਂ ਤੇ ਮੈਂ ਨਹੀਂ ਲਿਖਿਆ ਮੁਗਲ ਇਤਿਹਾਸ ਵਿੱਚ ਲਿਖਿਆ ਜੇ ਜਿਹੜੇ ਲਿਖਦੇ ਨੇ ਕਿ ਉੱਥੇ ਦੇ ਪਹਿਰੇਦਾਰਾਂ ਦੇ ਸਿਰ ਫਟਦੇ ਸਨ ਉਹਨਾਂ ਭੁੱਖੀਆਂ ਧਿਆਈਆਂ ਦੇ ਜਿਸ ਢੰਗ ਨਾਲ ਜੈਕਾਰੇ ਸੁਣਦੇ ਸੀ ਪਹਿਰੇਦਾਰ ਕਹਿੰਦੇ ਸੀ ਡਿਊਟੀਆਂ ਬਦਲ ਦਿਓ ਸਿਰ ਫਟਦੇ ਨੇ ਉਹ ਜੋਸ਼ ਕਿੱਥੋਂ ਸੀ ਉਹ ਜੋਸ਼ ਸੀ ਤੱਤੀਆਂ ਤਵੀਆਂ ਵਿੱਚੋਂ ਨਿਕਲਿਆ ਇੱਕ ਕੋਈ ਸੀ ਸ਼ਬਦ ਜਿਹੜਾ ਉੱਥੇ ਸਭ ਸੁਣਦੇ ਸਨ ਤੇਰਾ ਕੀਆ ਮੀਠਾ ਲੱਗੇ ਇਹ ਜੇ ਅਸਲ ਸਿੱਖੀ ਜਿਸ ਅਸੂਲ ਦੇ ਉੱਤੇ ਸਿੱਖੀ ਖੜੀ ਜੇ ਉਹਦੇ ਵਿੱਚ ਤਲੰਜਲੀ ਦੇਣੀ ਨਹੀਂ ਲਿਖੀ ਹਰ ਦੁੱਖ ਨੂੰ ਜਰਨਾ ਦੱਸਿਆ ਜੇ ਕਿੰਨਾ ਵੀ ਹੋ ਜਾਏ ਸਿਰਫ ਸ਼ੁਕਰਾਨਾ ਕਰ ਸਕਦੇ ਆ ਸ਼ੁਕਰ ਹੈ ਮੈਨੂੰ ਚੁਣਿਆ ਗਿਆ ਮੈਨੂੰ ਪਰਖਿਆ ਗਿਆ ਸ਼ੁਕਰ ਹੈ ਮੈਂ ਹੁਣ ਹੀਰਾ ਬਣ ਕੇ ਨਿਕਲਾਂਗਾ ਇਹ ਸੋਚ ਸਾਡੇ ਦਰਮ ਵਿਚੋਂ ਮੰਫੀ ਹੋ ਰਹੀ ਹੈ। ਇਹੀ ਕਾਰਨ ਹੈ ਕਿ ਸਾਡੇ ਇਸ ਵੇਲੇ ਦੇ ਅਣਗਿਣਤ ਬੱਚੇ ਨੇ ਜੋ ਨਾਲੀਆਂ ਵਿੱਚ ਮੁੱਦੇ ਪਏ ਨੇ ਨਸ਼ਿਆਂ ਦੇ ਖਾਤਰ ਜਿਨ੍ਹਾਂ ਦੇ ਵਿੱਚ ਐਡਸ ਦੇ ਕਿਟਾਣੂ ਪਰ ਚੁੱਕੇ ਨੇ ਜਨਪੁंसक ਹੋ ਚੁੱਕੇ ਨੇ ਉੱਥੇ ਹੀ ਬਸ ਨਹੀਂ ਉਹ ਬੱਚਿਆਂ ਨੇ ਜਿਸ ਢੰਗ ਨਾਲ ਅੱਗੋਂ ਸੋਚ ਦੇ ਵਿੱਚ ਤਬਦੀਲੀ ਲਿਆਈ ਹੈ ਨਾ ਸਿੰਘ ਸਾਹਿਬ ਬੈਠੇ ਨੇ ਮੇਰੀ ਔਕਾਤ ਨਹੀਂ ਮੈਂ ਇਹੋ ਜਿਹਾ ਕੁਝ ਕਹਿ ਸਕਾਂ ਪਰ ਮੇਰੇ ਗੁਰੂ ਨੇ ਇੰਨਾ ਕੁ ਸਮਝਾ ਦਿੱਤਾ ਕਿ ਜੇ ਕੋਈ ਬਾਬਰ ਨੂੰ ਜਾਬਰ ਕਹਿ ਸਕਦਾ ਤਾਂ ਇੰਨਾ ਕੁ ਦਮ ਰੱਖੋ ਜੋ ਗਲਤ ਹੈ ਉਹ ਗਲਤ ਕਹਿਣ ਲਈ ਕਿਉਂ ਅਸੀਂ ਅੱਜ ਹਰ ਅਰਦਾਸ ਦੇ ਬਾਅਦ ਕਹਿੰਦੇ ਆ ਜਿਨ੍ਹਾਂ ਨੇ ਮੱਥੇ ਟੇਕੇ ਨੇ ਉਹਨਾਂ ਦੇ ਖਜ਼ਾਨੇ ਭਰਪੂਰ ਕਰ ਦੇਣਾ ਕੂੜ ਨਾਮ ਦਿੱਤਾ ਗਿਆ ਜੇ ਕੂੜ ਪਰ ਅਸੀਂ ਵਾਪਸ ਕਿਉਂ ਫਿਰ ਉਸੇ ਦੌਲਤ ਵੱਲ ਨੂੰ ਮੂੰਹ ਚੁੱਕ ਰਹੇ ਹਾਂ ਕਿਉਂ ਅਸੀਂ ਹਮੇਸ਼ਾ ਇਹ ਕਹਿੰਨੇ ਆ ਅੱਜ ਜਿਨ੍ਹਾਂ ਨੇ ਲੰਗਰ ਦੀ ਸੇਵਾ ਕਰਾਈ ਕਮਾਲ ਹੀ ਹੋ ਗਿਆ ਇੱਕ ਪਾਸੇ ਕਹਿੰਨੇ ਆ ਆਪਣੀ ਮੈਂ ਖਤਮ ਕਰਕੇ ਅਸੀਂ ਪਹੁੰਚਣਾ ਮੈਂ ਹਾਂ ਨਹੀਂ ਮੇਰੀ ਕਬੂਲ ਹੀ ਹਾਜ਼ਰੀ ਤਾਂ ਹੋਣੀ ਹੈ ਜਿੱਥੇ ਹਉਮੈ ਖਤਮ ਹੈ ਜਿੱਥੇ ਮੈਂ ਖਤਮ ਕਿਉਂ ਆਖਰ ਉੱਥੇ ਜਾ ਕੇ ਅਸੀਂ ਐਨੀ ਹਉਮੈ ਪਾਲਦੇ ਆ ਕਿ ਜਿਹੜਾ ਸਭ ਕੁਝ ਸਾਨੂੰ ਦਿੱਤਾ ਹੀ ਉਸੇ ਦਾ ਉਸੇ ਦੇ ਤਿਲ ਫੁੱਲ ਵਿੱਚੋਂ ਇੱਕ ਲੰਗਰ ਜੋਗਿਆਂ ਲਈ ਅਸੀਂ ਆਪਣਾ ਨਾਮ ਲਿਖਵਾਉਣਾ ਚਾਹੁੰਦੇ ਆ ਕਿ ਸਾਡਾ ਜ਼ਿਕਰ ਕਰੋ ਅਸੀਂ ਲੰਗਰ ਦੇਣ ਵਾਲੇ ਉਸੇ ਗੁਰੂ ਨੂੰ ਹੋ ਗਏ ਆ ਇੱਕ ਚੀਜ਼ਾਂ ਮੰਨਫੀ ਹੋਣ ਦੀ ਲੋੜ ਏ ਤੇ ਫਿਰ ਸਭ ਤੋਂ ਅੱਤ ਜੋ ਅਸੀਂ ਕਰਦੇ ਆ ਪੁੱਤਰ ਦੀਆਂ ਦਾਤਾਂ ਕਮਾਲ ਹੀ ਕਰ ਛੱਡਿਆ ਜਿਸ ਢੰਗ ਨਾਲ ਅਸੀਂ ਅੱਜ ਪੁੱਤਰ ਦੀਆਂ ਦਾਤਾਂ ਪਿੱਛੇ ਨਿਵਾਣ ਦੀ ਹੱਦ ਛੂ ਲਈਏ ਨਾ ਸਾਡੀਆਂ ਔਰਤਾਂ ਨੂੰ ਟੈਸਟੋਸਟੀਰੋਨ ਖਵਾਇਆ ਜਾ ਰਿਹਾ ਜੀ ਮੇਲ ਸੈਕ ਹਾਰਮੋਨ ਇਹ ਇਹੀ ਧਰਮ ਜਿਥੇ ਅੱਜ ਹੀ ਜੜੇ ਪੈਦਾ ਹੋਣ ਲੱਗ ਚੁੱਕੇ ਨੇ ਇਸ ਤੋਂ ਨੀਵਾ ਹੋਰ ਕੀ ਡਿੱਗਾਂਗੇ ਨਾ ਔਰਤ ਨਾ ਮਰਦ ਸਿਰਫ ਇਸ ਲਾਲਚ ਨੂੰ ਸਾਨੂੰ ਪੁੱਤਰ ਚਾਹੀਦਾ ਜੇ ਪੁੱਤਰ ਹੀ ਨਾਮ ਲੈਵਾ ਹੁੰਦੇ ਤਾਂ ਗੁਰੂ ਗੋਬਿੰਦ ਸਿੰਘ ਜੀ ਚਾਰ ਨਾ ਵਾਰਦੇ ਸਰਬੰਸ ਵਾਰਨ ਬਾਅਦ ਵੀ ਜੇ ਉਹਨਾਂ ਦਾ ਨਾਮ ਅੱਜ ਤੱਕ ਤੁਰਦਾ ਜੇ ਤੇ ਅੱਗੋਂ ਵੀ ਜਦ ਤੱਕ ਇਨਸਾਨ ਇਸ ਧਰਤੀ ਤੇ ਹਜ਼ਾਰਾਂ ਸਾਲ ਹੋਰ ਚੱਲੇਗਾ ਯਾ ਸੈਂਕੜੇ ਵਰੇ ਤੋਂ ਵੀ ਉੱਪਰ ਕਰੋਨਾ ਖਰਬਾ ਜਦ ਤੱਕ ਧਰਤੀ ਹੈ ਉਹ ਨਾਮ ਇਸੇ ਤਰ੍ਹਾਂ ਚੜਦੀ ਕਲਾ ਦੇ ਵਿੱਚ ਲਿਆ ਜਾਂਦਾ ਰਹੇਗਾ ਜਦ ਤੱਕ ਇੱਕ ਵੀ ਸਿੱਖ ਇਸ ਧਰਤੀ ਤੇ ਹੈ ਜਾਂ ਇੱਕ ਵੀ ਸਿੰਘਣੀ ਇਸ ਧਰਤੀ ਤੇ ਹੈ ਕਿਉਂਕਿ ਸਵਾ ਲੱਖ ਦਾ ਦਰਜਾ ਮਿਲਿਆ ਸੀ ਪਰ ਸਾਡੀ ਕੌਮ ਕਮਜ਼ੋਰੀ ਤਾਂ ਹੋ ਰਹੀ ਹੈ ਅਸੀਂ ਬਾਕੀ ਦਾ ਅੱਧਾ ਹਿੱਸਾ ਮੰਨफी ਕਰ ਛੱਡਿਆ ਕਦੇ ਵੀ ਸਹੀ ਮਾਇਨਿਆਂ ਵਿੱਚ ਏ ਨਹੀਂ ਕਿਆ ਪੁੱਤਰ ਹੋਵੇ ਜਾਂ ਧੀ ਬਰਾਬਰ ਹੋਣਗੇ ਪੁੱਤਰ ਦੀ ਦਾਤ ਨਾਲ ਨਹੀਂ ਹੁੰਦਾ ਆਪਣੇ ਕਰਮਾਂ ਨਾਲ ਹੁੰਦਾ ਜੇ ਜੋ ਅਸੀਂ ਕਰ ਸਕਦੇ ਆ ਕਾਸ਼ ਸਿਰਫ ਇੰਨੀ ਕੁ ਗੱਲ ਜੇ ਸਾਡੇ ਮਨ ਵਿੱਚ ਪੈ ਜਾਵੇ ਤਾਂ ਜਿਹੜੇ ਵੀ ਨਿਵਾਣ ਵੱਲ ਜਾਂਦੇ ਸਾਡੇ ਕਦਮ ਨੇ ਜਾਂ ਥਿੜਕਦੇ ਕਦਮ ਜਿਹੜੇ ਸਾਡੇ ਧਰਮ ਤੋਂ ਪਰਾਂ ਕਿਸੇ ਨੂੰ ਲਿਜਾ ਰਹੇ ਨੇ ਉਹ ਕਦੇ ਵੀ ਉਸ ਪਾਸੇ ਨੂੰ ਤੁਰਣਗੇ ਨਹੀਂ ਇੱਕ ਅਹਿਮ ਹੋਰ ਨੁਕਤਾ ਜੋ ਬਾਗੜੀਆਂ ਟੱਬਰ ਦਾ ਇਹ ਆਖਰੀ ਨੁਕਤਾ ਤੇ ਭਾਈ ਸਾਹਿਬ ਮੈਂ ਗੱਲ ਜ਼ਰੂਰ ਇਸ ਬਾਰੇ ਕਰਨੀ ਜੇ ਭਾਵੇਂ ਸਮਾਂ ਦਿਓ ਜਾਂ ਨਾ ਦਿਓ ਬਾਗੜੀਆਂ ਟੱਬਰ ਨੇ ਤਾਂ ਉਹ ਜਾਰੀ ਰੱਖੀ ਜੇ ਪ੍ਰਥਾ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਉਹੀ ਪ੍ਰਥਾ ਕੀਤੀ ਸੀ ਜਦੋਂ ਉਹਨਾਂ ਦਾ ਵਿਆਹ ਹੋਇਆ ਸੀ ਉਹ ਰਸਮ ਸੀ ਕਿ ਅਸੀਂ ਗੁਰੂ ਸਾਹਿਬ ਦੇ ਸਾਹਮਣੇ ਜਦੋਂ ਵੀ ਫੇਰੇ ਲੈਣੇ ਹੋਣਗੇ ਸੱਜੇ ਪਾਸਿਓਂ ਤੁਰਨਾ ਜੇ ਅਸੀਂ ਸਨਾਤਨ ਧਰਮ ਦੇ ਮਗਰ ਲੱਗ ਕੇ ਪੁੱਠਾ ਤੁਰਨਾ ਸ਼ੁਰੂ ਹੋ ਗਏ ਆ ਉਹਦੀ ਕਾਰਨ ਬਹੁ ਡੂੰਗਾ ਸੀ ਜਿਵੇਂ ਸਾਡਾ ਧਰਮ ਕਹਿੰਦਾ ਜੇ ਕਿਸੇ ਮਨੁੱਖ ਦੇ ਅੱਗੇ ਤੁਸੀਂ ਨਿਉਣਾ ਨਹੀਂ ਬਿਲਕੁਲ ਉਸੇ ਹੀ ਤਰ੍ਹਾਂ ਜਦੋਂ ਔਰਤ ਨੇ ਘੁੰਮ ਕੇ ਵਾਪਸ ਫੇਰੇ ਲੈ ਕੇ ਆਉਣੇ ਜੇ ਉਹ ਕਰਮਾ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਆਪਣੇ ਪਤੀ ਦੀ ਵੀ ਕਰਦੀ ਜੇ ਇਸ ਚੀਜ਼ ਸਾਡੇ ਧਰਮ ਵਿੱਚ ਨਹੀਂ ਹੈ ਬਰਾਬਰੀ ਦਾ ਦਰਜੇ ਦਾ ਮਤਲਬ ਇਹ ਹੈ ਸਹੀ ਢੰਗ ਨਾਲ ਜੇ ਅਸੀਂ ਲਾਵਾ ਲੈ ਸਕੀਏ ਫੇਰੇ ਲੈ ਸਕੀਏ ਤਾਂ ਉਹ ਕਮਾਲ ਹੀ ਹੋ ਜਾਏਗਾ ਤੇ ਅੱਜ ਦੇ ਦਿਨ ਜਿੱਥੇ ਬੀਬੀ ਸ਼ਰਨ ਕੌਰ ਵਰਗੀ ਬਹਾਦਰ ਬੀਬੀ ਦਾ ਅੱਜ ਜ਼ਿਕਰ ਕਰ ਰਹੇ ਹਾਂ ਉੱਥੇ ਔਰਤਾਂ ਦੀ ਬਰਾਬਰੀ ਦੇ ਦਰਜੇ ਦੇ ਨਾਲ ਜੇ ਕਦੇ ਇਸ ਪਾਸੇ ਵੀ ਧਿਆਨ ਦਿੱਤਾ ਜਾਏ ਸਹੀ ਢੰਗ ਨਾਲ ਜੋ ਗੁਰੂ ਸਾਹਿਬ ਨੇ ਸਾਨੂੰ ਰਾਹ ਵਿਖਾਇਆ ਸੀ ਜੋ ਅੱਜ ਤੱਕ ਨਿਹੰਗ ਸਿੰਘ ਵੀ ਕਰ ਰਹੇ ਨੇ ਵਾਗੜੀਆਂ ਟੱਬਰ ਜੇ ਕਰ ਸਕਦਾ ਤਾਂ ਕਿਉਂ ਨਹੀਂ ਸਾਰੇ ਸਹੀ ਢੰਗ ਨਾਲ ਅਸੀਂ ਕਰ ਸਕਦੇ ਕਿ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਇਸੇ ਹੀ ਤਰੀਕੇ ਅਸੀਂ ਵੀ ਲੈਣੀਆਂ ਸ਼ੁਰੂ ਕਰ ਦਈਏ ਬਹੁਤ ਸਾਰਿਆਂ ਦਾ ਧੰਨਵਾਦ ਤੁਸੀਂ ਇੰਨਾ ਸਮਾਂ ਦਿੱਤਾ ਪਰ ਇਸ ਸਮੇਂ ਦੇ ਵਿੱਚ ਬੇਨਤੀ ਹੈ ਬਹੁਤ ਸਾਰੇ ਅਸੀਂ ਵੀਰਾਂ ਦਾ ਜ਼ਿਕਰ ਕਰਦੇ ਆ ਆਪਣੇ ਧਰਮ ਦੇ ਵਿੱਚ ਬਹੁਤ ਸਾਰੇ ਅਣਗਿਣਤ ਤੇ ਜਦੋਂ ਆਂਦਾ ਜੇ ਬੀਬੀਆਂ ਦੀ ਗੱਲ ਮਾਈ ਭਾਗੋ ਤੇ ਖਤਮ ਕਰ ਜਾਂਦੇ ਆ ਰੱਬ ਦਾ ਵਾਸਤਾ ਜੇ ਬੀਬੀ ਲੱਖੀ ਨਾ ਭੁੱਲਿਓ ਪਤਾ ਜੇ ਕਿਉਂ ਇੱਕ ਆਖਰੀ ਲਾਈਨ ਜੋ ਉਸ ਬਾਰੇ ਉਸ ਧਰਮ ਦੇ ਵਿੱਚ ਉਹਦੇ ਬਾਰੇ ਲਿਖੀ ਮਿਲਦੀ ਜੇ ਮੁਗਲਾਂ ਵੱਲੋਂ ਉਹੀ ਜੇ ਸਿਖਰ ਸਾਡੀ ਸਿੱਖੀ ਦਾ ਮਰਨ ਲੱਗਿਆ ਆਖਰੀ ਸਵਾਸ ਛੱਡਣ ਲੱਗਿਆ ਪਤਾ ਜੇ ਬੀਬੀ ਲੱਖੀ ਨੇ ਅਰਦਾਸ ਕੀ ਕੀਤੀ ਸੀ ਉਹ ਤੋ ਰਾਜੇ ਸਿੱਖੀ ਦਾ ਉਹ ਸਰਦਾਸ ਕੀਤੀ ਸੀ ਹੇ ਵਾਹਿਗੁਰੂ ਇਹ ਭੁੱਲੀਆਂ ਹੋਈਆਂ ਰੂਹਾਂ ਨੇ ਤਾਂ ਹੀ ਸਾਡੇ ਉੱਤੇ ਜ਼ੁਲਮ ਕਰ ਰਹੀਆਂ ਨੇ ਇਹਨਾਂ ਨੂੰ ਖਿਮਾ ਕਰ ਦੇਣਾ ਇਸ ਤੋਂ ਵੱਡਾ ਇਸ ਤੋਂ ਉੱਚਾ ਕੋਈ ਧਰਮ ਹੋ ਨਹੀਂ ਸਕਦਾ ਜਿਹੜਾ ਇੱਕ ਪਾਸੇ ਆਪਣੀ ਜਾਨ ਵਾਰਨ ਲਈ ਸੀ ਇਸ ਤਲੀ ਤੇ ਤਰ ਕੇ ਹਾਜ਼ਰ ਹੈ ਦੂਜਿਆਂ ਦੀਆਂ ਧੀਆਂ ਪੈਣਾ ਚੁਕੀਆਂ ਲਿਆਉਣ ਲਈ ਵਾਪਸ ਫਿਰ ਵੀ ਸੀ ਇਸ ਹਾਜ਼ਰ ਕਰ ਦਿੰਦਾ ਜੇ ਤੇ ਫਿਰ ਦੁਸ਼ਮਨਾ ਦੇ ਲਈ ਇਸ ਹੱਦ ਤੱਕ ਨਿਵਾਣ ਤੇ ਪਹੁੰਚ ਜਾਂਦਾ ਜੇ ਨਿਮਰਤਾ ਦੀ ਉਹ ਸਿਖਰ ਹੁੰਦੀ ਜੇ ਜਿੱਥੇ ਉਹਨਾਂ ਲਈ ਕਿਮਾ ਤੱਕ ਮੰਗ ਸਕਦਾ ਹੋਵੇ ਇੰਨਾ ਜ਼ੁਲਮ ਸਹਿਣ ਬਾਅਦ ਵੀ ਇਹ ਜੇ ਅਸਲ ਸਿੱਖੀ ਦੀ ਨੀ ਜਿਹੜੀ ਸਾਨੂੰ ਪ੍ਰਾਪਤ ਵੀ ਹੋਈ ਸੀ ਤੇ ਸਾਨੂੰ ਅਗਾਹ ਵੀ ਤੋੜ ਦੀ ਜੇ ਜੇ ਇਹੋ ਹਿੱਸਾ ਅਸੀਂ ਵੀ ਅਗਾਹ ਤੋੜ ਸਕੀਏ ਕਮਾਲ ਹੋ ਜਾਏਗਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ